ਤੇ ਭਾਈ ਬਾਈ ਪਿੰਡ ਮੱਤੀ ਪ੍ਰੇਮ ਕੇ ਘਰੇ ਖੜਾ। ਆ ਦੇਖੋ, ਕੱਟਾ ਬਹੁਤ ਸੋਹਣਾ ਹੈਗਾ ਬਾਈ। ਲੈ ਬਾਈ ਆਕਾਸ਼, ਤੋਰ ਕੇ ਦਿਖਾ ਦੇ ਕੇਰਾਂ। ਆਹ ਦੇਖੋ ਬਾਈ, ਜਮਾ ਬਾਈ ਮੱਝਾਂ ਡਾਇਰੈਕਟ ਕ੍ਰਾਸਿੰਗ ਵਾਸਤੇ ਜਮਾ ਤਿਆਰ ਆ। ਬਾਕੀ ਆਪਾਂ ਬਾਈ ਤੋਂ ਵੀ ਪੁੱਛਦੇ ਆਂ ਵੀ ਬਾਈ ਤੁਸੀਂ ਡਾਇਰੈਕਟ ਕ੍ਰਾਸਿੰਗ ਵਾਸਤੇ ਛੱਡਿਆ ਜਾਂ ਹਜੇ ਛੱਡਿਆ ਨਹੀਂ, ਵੀ ਉਮਰ ਸਾਰੀ ਆਪਾਂ ਬਾਈ ਤੋਂ ਇਹਦੀ ਲਵਾਂਗੇ ਜਾਣਕਾਰੀ ਆਕਾਸ਼ ਤੋਂ। ਤੇ ਬਾਈ ਆਕਾਸ਼, ਇਹਦੀ ਉਮਰ ਕਿੰਨੀ ਹੈ ਆਪਣੇ ਕੱਟੇ ਦੀ?
ਉਮਰ ਬਾਈ ਇਹਦੀ ਹੈ 2.5 ਸਾਲ।
2.5 ਸਾਲ ਪੂਰੇ ਬਾਈ ਜਮਾ?
ਹਾਂ ਹਾਂ ਬਾਈ।
ਠੀਕ ਹੈ। ਤੇ ਡਾਇਰੈਕਟ ਕ੍ਰਾਸਿੰਗ ਵਾਸਤੇ ਛੱਡਿਆ ਬਾਈ ਹਜੇ ਆਕਾਸ਼?
ਹਜੇ ਛੱਡਣ ਨਹੀਂ ਲੱਗੇ ਬਾਈ।
ਠੀਕ ਹੈ।
ਮੈਂ ਘਰੇ ਨਹੀਂ ਹੁੰਦਾ, ਉਹਦੇ ਕਰਕੇ ਛੱਡਣ ਨਹੀਂ ਲੱਗੇ, ਹਾਂ।
ਠੀਕ ਹੈ ਬਾਈ।
ਹਾਂ, ਕੱਟਾ ਤਿਆਰ ਆ ਆਪਣਾ ਡਾਇਰੈਕਟ ਕ੍ਰਾਸਿੰਗ ਲਈ।
ਠੀਕ ਹੈ। ਤੇ ਬਾਕੀ ਬਾਈ ਆਕਾਸ਼, ਇਹਦੀ ਮਾਂ ਦਾ ਦੁੱਧ ਜੇ ਆਪਾਂ ਕਰੀਏ ਗੱਲ ਵੀ ਕਿੰਨਾ ਕੁ ਸੀਗਾ?
ਬਾਈ 13-14 ਕਿਲੋ ਦੁੱਧ ਸੀ, ਵਧੀਆ ਸੀ।
ਠੀਕ ਹੈ, ਪਹਿਲੇ ਸੂਏ ਬਾਈ। ਠੀਕ ਹੈ। ਤੇ ਆਕਾਸ਼, ਇਹਦਾ ਬਾਈ ਸੀਮਨ ਪਤਾ ਵੀ ਇਹ ਕਿਹੜੇ ਸੀਮਨ ਦਾ?
ਬਾਈ ਇਹ ਗਾਹਾਂ ਤੋਂ ਸਟਾਰ 2 ਦਾ।
ਸਟਾਰ 2 ਦਾ?
ਹਾਂ ਬਾਈ।
ਠੀਕ ਹੈ।
ਹਾਂਜੀ ਬਾਈ।
ਸਟਾਰ 2 ਦਾ ਬੱਚਾ ਬਾਈ ਇਹ, ਮਾਂ ਥੱਲੇ 13-14 ਲੀਟਰ ਦੁੱਧ ਆ ਪਹਿਲੇ ਸੂਏ ਬਾਈ। ਤੇ ਬਾਕੀ ਤੁਸੀਂ ਕੱਟੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ। ਆਹ ਦੇਖੋ, ਚਿੱਟੀਆਂ ਅੱਖਾਂ ਬਾਈ, ਵਧੀਆ ਫੂਲ ਤੇ ਸਿੰਗਾਂ ਸੁੰਗਾਂ ਦਾ ਬਾਈ ਯਾਰ ਪੂਰਾ ਸੋਹਣਾ, ਬਹੁਤ ਵਧੀਆ ਕੱਟਾ। ਆਕਾਸ਼ ਬਾਈ, ਹਾਂ ਇਹਨੂੰ ਦਵਾ ਦੇ ਗੇੜਾ, ਲੈ ਕਰੋ ਦਰਸ਼ਨ ਕੱਟੇ ਦੇ ਬਾਈ। ਇਹ ਬਾਈ ਕੱਟਾ ਹੈਗਾ ਵਿਕਾਊ, ਕਿਸੇ ਵੀ ਸ਼ੌਂਕੀ ਵੀਰ ਨੇ ਫਾਰਮ ਵਾਸਤੇ ਜਾਂ ਘਰੇ ਬਾਈ ਰੱਖਣਾ ਹੋਵੇ ਸ਼ੌਂਕ ਵਾਸਤੇ ਹਨਾ, ਡਾਇਰੈਕਟ ਕ੍ਰਾਸਿੰਗ ਵਾਸਤੇ ਜਮਾ ਬਿਲਕੁਲ ਇਸ ਟਾਈਮ ਤਿਆਰ ਆ, ਬਸ ਅੱਜ ਛੱਡ ਦਿਓ ਬਾਈ। ਤੇ ਫਾਰਮ ਫੂਰਮ ਵਾਸਤੇ ਰੱਖਣਾ ਹੋਵੇ, ਬਹੁਤ ਸੋਹਣਾ ਕੱਟਾ ਬਾਈ। ਤੇ ਬਾਈ ਨੇ ਪੂਰੀ ਵਧੀਆ ਮਿਹਨਤ ਨਾਲ ਪਾਲਿਆ ਹੋਇਆ। ਬਾਈ ਕਹਿੰਦਾ ਮੈਨੂੰ ਇਹ ਸੋਹਣਾ ਲੱਗਿਆ, ਕਹਿੰਦਾ ਛੋਟਾ ਹੁੰਦਾ ਹੀ, ਕਹਿੰਦਾ ਫਿਰ ਆਪਾਂ ਬਾਈ ਇਹ ਪੂਰੇ ਸ਼ੌਂਕ ਨਾਲ ਪਾਲਿਆ ਹੋਇਆ ਆਕਾਸ਼ ਕਹਿੰਦਾ। ਤੇ ਕਰੋ ਦਰਸ਼ਨ ਕੱਟੇ ਦੇ ਬਾਈ। ਆਕਾਸ਼ ਬਾਈ, ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ, ਫੋਨ ਤੇ ਹੀ ਕਰੋਗੇ ਜਾਂ?
ਕਰ ਲਾਂਗੇ ਬਾਈ।
ਠੀਕ ਆ, ਬਾਹਲੇ ਤਾਂ ਨਹੀਂ ਮੰਗਦੇ ਬਾਈ?
ਨਾ ਨਾ ਬਾਈ, ਦੇ ਦਾਂਗੇ।
ਠੀਕ ਹੈ। ਲੈ ਬਾਈ, ਜਾਇਜ਼ ਮੁੱਲ ਹੋਊਗਾ ਹਨਾ। ਤੇ ਆਕਾਸ਼ ਕਹਿੰਦਾ ਫੋਨ ਤੇ ਕਰਾਂਗੇ ਰੇਟ ਆਪਾਂ, ਜਮਾ ਜਾਇਜ਼ ਰੇਟ ਆ ਬਾਈ। ਆਹ ਦੇਖ ਲਓ, ਕੱਟਾ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ। ਬਾਕੀ ਜਿਹੜੀ ਮੇਨ ਗੱਲ ਆ ਗਈ ਬਾਈ, ਉਹ ਆ ਗਈ ਟੈਸਟੀਕਲਾਂ ਦੀ ਹਨਾ, ਉਹ ਤੁਹਾਨੂੰ ਦਿਖਾ ਦਿੰਨੇ ਆ ਬਾਈ। ਆਹ ਦੇਖੋ, ਬਿਲਕੁਲ ਜਮਾ ਸਿੱਧੇ ਟੈਸਟੀਕਲ ਨੇਗੇ ਬਾਈ, ਕੋਈ ਫਰਕ ਨਹੀਂ ਹੈਗਾ ਭੋਰਾ ਵੀ। ਆਹ ਦੇਖੋ, ਬਾਈ ਕਹਿੰਦਾ ਯਾਰ, ਮੈਂ ਕਹਿੰਦਾ ਬਾਈ ਝੋਟੀਆਂ ਪਾਉਣੀਆਂ ਨੇ ਪੂਰੀਆਂ ਘੈਂਟ, ਕਹਿੰਦਾ ਆਪਾਂ ਤਾਂ ਸੇਲ ਕਰਦੇ ਆ, ਨਹੀਂ ਆਪਾਂ ਤਾਂ ਇਹ ਜਵਾਕਾਂ ਵਾਂਗੂ ਪਾਲਿਆ ਹੋਇਆ ਕਹਿੰਦਾ। ਲੈ ਕਿਸੇ ਵੀ ਸ਼ੌਂਕੀ ਵੀਰ ਨੇ ਲੈਣਾ ਹੋਵੇ ਬਾਈ, ਆਪਾਂ ਬਾਈ ਦਾ ਆਕਾਸ਼ ਦਾ ਨੰਬਰ, ਆਕਾਸ਼ ਬਾਈ ਬੋਲੋ ਇੱਕ ਵਾਰ ਨੰਬਰ।
ਨੰਬਰ ਬਾਈ ਆਪਣਾ ਹੈਗਾ 79733।
ਠੀਕ ਆ ਬਾਈ।
07297।
ਇੱਕ ਵਾਰ ਹੋਰ ਬੋਲ ਦਿਓ ਬਾਈ।
79733 07297।
ਠੀਕ ਆ। ਤੇ ਬਾਈ ਆਪਾਂ ਫਿਰ ਇਹ ਕਿੰਨਾਂ ਦੇ ਵੱਜਦੇ ਆ ਵੀ ਜੇ ਕੋਈ ਵੀਰ ਆਪਣੇ ਨਾਲ ਗੱਲਬਾਤ ਕਰੇ ਹੈ ਨਾ, ਕਿੰਨਾਂ ਦੇ ਵੱਜਦੇ ਆ ਪਿੰਡ 'ਚ?
ਨਾਜ਼ਮ ਕੇ ਕਹਦੇ, ਰਿਮੋਟ ਹੋ ਕੇ ਪ੍ਰੇਮ ਕੇ।
ਠੀਕ ਹੈ। ਉਹ ਬਾਈ ਸੰਪਰਕ ਬਾਈ ਨਾਲ। ਤੇ ਬਾਈ ਆਕਾਸ਼, ਪਿੰਡ ਮੱਤੀ ਆਪਣਾ ਹੈ?
ਮੱਤੀ ਬਾਈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਲਓ ਬਾਈ, ਕਰੋ ਸੰਪਰਕ।
ਆਹ ਦੇਖੋ ਕੱਟੇ ਦੇ ਤੁਹਾਨੂੰ ਦੁਬਾਰੇ ਦਰਸ਼ਨ ਕਰਾ ਦਿੰਨੇ ਆ ਬਾਈ, ਬਹੁਤ ਸੋਹਣਾ ਕੱਟਾ ਹੈਗਾ ਯਾਰ। ਕਿਸੇ ਵੀ ਵੀਰ ਨੇ ਲੈਣਾ ਹੋਵੇ ਹਨਾ, ਫਾਰਮ ਫੂਰਮ ਵਾਸਤੇ ਬਾਈ ਬਹੁਤ ਵਧੀਆ ਕੱਟਾ। ਮਾਂ ਦਾ ਦੁੱਧ 13 ਕਿਲੋ ਆ ਤੇ ਬਾਈ ਕਹਿੰਦਾ ਇਹ ਸਟਾਰ 2 ਦਾ ਹੈਗਾ ਕਹਿੰਦਾ ਬਾਈ ਹਨਾ। ਤੇ ਬਾਕੀ ਇਹਦੀ ਮਾਂ ਹੁਣ ਕਰਤੀ ਬਾਈ ਆਕਾਸ਼ ਨੇ ਸੇਲ ਬਾਈ, ਤੇ ਕਹਿੰਦਾ ਮਾਂ ਦਾ ਕੱਦ ਕਾਠ ਬਹੁਤ ਵਧੀਆ ਸੀ, ਬਹੁਤ ਸੋਹਣੀ ਝੋਟੀ ਸੀ ਜਿਹਦਾ ਇਹ ਕੱਟਾ ਬਾਈ।